ਹਾਂਜੀ ਵੀਰੋ, ਮੈਂ ਹਾਂ ਸੈਕੰਡ SODHI TAARAK MEHTA ਕਾ ਉਲਟਾ ਚਸ਼ਮਾ ਤੇ ਅੱਜ ਅਸੀਂ ਚਮਾਰ ਸਾਹਿਬ ਦੀ ਫਿਲਮ, ਕਿਉਂਕਿ ਫਿਲਮ ਵੱਡੀ ਕਰਨੀ ਸੀ ਤੇ ਪੂਰੀ ਟੀਮ ਆਈ ਹੋਈ ਆ। ਮਿਲੋ ਪ੍ਰਵੀਨ, ਸਾਡੀ ਫਿਲਮ ਦੀ ਲੀਡ ਹੀਰੋਇਨ, ਖੁਸ਼ੀ, ਸਾਡੀ ਫਿਲਮ ਦੀ ਲੀਡ ਹੀਰੋਇਨ, ਫਿਲਮ ਦੇ ਡਾਇਰੈਕਟਰ ਲਹਿਰੀ ਸਾਹਿਬ, ਫਿਲਮ ਦੇ ਵਿਲਨ ਅਮਰੀਕ ਸਿੰਘ, ਫਿਲਮ ਦੇ DOP, director of photography PK Singh ਤੇ ਬਾਕੀ ਹੋਰ ਵੀ ਕਾਫੀ ਵੀਰ ਹੋਰ ਵੱਖ-ਵੱਖ ਡਿਪਾਰਟਮੈਂਟਾਂ ਚੋਂ ਆ। ਤੇ ਵੀਰੋ, ਬੜੀ ਜਲਦੀ ਇਸ ਫਿਲਮ ਨੂੰ ਵੱਡਾ ਕਰਕੇ ਮਾਰਕੀਟ ਵਿੱਚ ਲੈ ਕੇ ਆ ਰਹੇ ਹਾਂ।
Hero, hero, hero.
ਤੇ ਫਿਲਮ ਦਾ ਹੀਰੋ ਤੇ ਯਾਰ ਅਸੀਂ, ਉਹ ਮੇਰਾ ਵੀਰ ਵਿੱਕੀ ਸਾਡੀ ਫਿਲਮ ਦਾ ਹੀਰੋ ਆ। ਜਿਵੇਂ ਮੋਟਰਸਾਈਕਲ ਤੇ ਹੁਣ ਚਮਾਰ ਸਾਹਿਬ ਇੱਕ ਬ੍ਰਾਂਡ ਬਣ ਜਾਏਗਾ ਤਾਂ ਉਹ ਇਹਦੀ ਵਜ੍ਹਾ ਨਾਲ ਬਣੇਗਾ। ਜੇ ਨੌਜਵਾਨ ਬੁਲਟ ਮੋਟਰਸਾਈਕਲ ਤੇ ਚਮਾਰ ਸਾਹਿਬ ਲਿਖਵਾਇਆ ਕਰਨਗੇ ਤੇ ਉਹ ਇਹਦੀ ਕਾਪੀ ਕਰਿਆ ਕਰਨਗੇ। ਬਹੁਤ ਜਲਦੀ ਵੀਰੋ ਲੈ ਕੇ ਆ ਰਹੇ ਹਾਂ, ਨੰਬਰ ਪਾ ਦਿੱਤੇ ਆ, ਬੁਕਿੰਗ ਸ਼ੁਰੂ ਕਰ ਦਿਓ। ਪ੍ਰੋਜੈਕਟਰ ਲੈ ਕੇ ਅਸੀਂ ਤੁਹਾਡੇ ਸ਼ਹਿਰ ਆਇਆ ਕਰਾਂਗੇ ਤੇ ਚਮਾਰ ਕੌਮ ਦੀ ਪਹਿਲੀ ਫਿਲਮ ਚਮਾਰ ਸਾਹਿਬ ਤੁਹਾਨੂੰ ਵੇਖਣ ਨੂੰ ਮਿਲੇਗੀ। ਲਵ you ਵੀਰੋ, ਲਵ you.